ਬੱਚਾ, ਬਹੁਤ ਬਹੁਤ ਆਸ਼ੀਰਵਾਦ, ਖੁਸ਼ ਰਹੋ, ਆਨੰਦ ਰਹੋ।
ਆਓ ਜੀ ਮਨਦੀਪ। ਸਭ ਤੋਂ ਪਹਿਲਾਂ ਤਾਂ ਮੈਂ ਜੋਤੀ ਚੈਰੀਟੇਬਲ ਟਰਸਟ ਦਾ ਧੰਨਵਾਦੀ ਹਾਂ, ਸਰਦਾਰ ਬੇਅੰਤ ਸਿੱਧੂ ਜੀ ਦਾ, ਜੋ ਇਸ ਮੌਕੇ ਪਹੁੰਚੇ ਹੈ ਕਲਿੱਪ ਲੈਣ ਵਾਸਤੇ। ਇਹ ਸਾਡੀ ਪੰਜਵੀਂ ਸਟੇਟ ਪੱਧਰੀ ਜਿਹੜੀ ਹੈ ਰੇਸ ਦੀ ਟੂਰਨਾਮੈਂਟ ਹੈ, ਜਿਹਦੇ ਵਿੱਚ ਬਹੁਤ ਸਾਰੇ ਖਿਡਾਰੀ ਜਿਹੜੇ ਭਾਗ ਲੈ ਰਹੇ ਹੈ। ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਹਾਂ ਸਾਡੇ ਅਰੁਣਾ ਰਣਦੇਵ ਜੀ, ਜੋ ਕਿ ਅੰਤਰਰਾਸ਼ਟਰੀ ਪੱਧਰ ਦੇ ਸੰਗੀਤਕਾਰ ਹੈ, ਜਿਹੜੇ ਕਿ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੈ, ਕਰਾ ਰਹੇ ਹੈ, ਤੇ ਇੱਕ ਸਰਦਾਰ ਮਹਿੰਦਰ ਸਿੰਘ ਜੀ ਡੀਪੀ, ਜੋ ਕਿ ਬਹੁਤ ਵਧੀਆ ਖਿਡਾਰੀ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਖਿਡਾਰੀ ਵੀਰਾਂ ਦਾ, ਸਾਡੇ ਪਤਵੰਤੇ ਸੱਜਣਾਂ ਦਾ ਤੇ ਸਾਡੇ ਮੁੱਖ ਮਹਿਮਾਨ ਤੇ ਵਿਸ਼ੇਸ਼ ਮਹਿਮਾਨਾਂ ਦਾ, ਜਿਨ੍ਹਾਂ ਨੇ ਇਸ ਟੂਰਨਾਮੈਂਟ ਭਾਗ ਲੈ ਕੇ ਸਾਡਾ ਮਾਣ ਵਧਾਇਆ। ਬਹੁਤ ਬਹੁਤ ਧੰਨਵਾਦ ਜੀ।
ਅਕਾਲ ਜੀ। ਅੱਜ ਬੜੀ ਪ੍ਰਸੰਨਤਾ ਹੋਈ ਹੈ ਕਿ ਕਾਲਜ ਦੇ ਵਿਹੜੇ ਵਿੱਚ, ਕਾਲਜ ਦੇ ਗਰਾਊਂਡ ਵਿੱਚ ਅੱਜ ਇਹ ਬੱਚਿਆਂ ਦੇ ਦੌੜਾਂ ਦੇ ਤੇ ਹੋਰ ਇਵੈਂਟਸ ਦੇ ਮੁਕਾਬਲੇ ਹੋ ਰਹੇ ਨੇ। ਇਹ ਸਾਰਾ ਕਲੱਬ ਦੇ ਜਿਹੜੇ ਮੈਂਬਰਸ ਆ, ਉਹਨਾਂ ਦਾ ਉਪਰਾਲਾ ਹੈ ਔਰ ਬੜਾ ਚੰਗਾ ਲੱਗਦਾ ਹੈ ਕਿ ਬੱਚੇ ਸੋਹਣੇ ਪਾਸੇ ਲੱਗਣ, ਬੱਚੇ ਅੱਛੇ ਪਾਸੇ ਲੱਗਣ, ਕਿਸੇ ਮਾੜੇ ਪਾਸੇ ਨਾ ਜਾਣ। ਇਸ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਔਰ ਖੇਡਦੇ ਮੱਲਦੇ ਨਿਆਣੇ, ਤੰਦਰੁਸਤ ਬੱਚਿਆਂ ਨੂੰ ਦੇਖ ਕੇ ਤੇ ਸਾਨੂੰ ਵੀ ਤੰਦਰੁਸਤੀ ਆਪਣੇ ਆਪ ਨੂੰ ਲੱਗਦੀ ਹੈ। ਮਹਾਰਾਜ ਕਰੇ ਇਹਨਾਂ ਦੀਆਂ ਉਮਰਾਂ ਲੰਬੀਆਂ ਹੋਣ ਔਰ ਅੱਛਾ ਸੋਹਣਾ ਖੇਡ ਮੱਲ ਵਿੱਚ ਹਿੱਸਾ ਪਾਉਂਦੇ ਰਹਿਣ ਬੱਚੇ। ਤੇ ਦੇ ਮੈਂਬਰਸ ਤੇ ਸਾਰੇ ਰਹਿ ਚੁੱਕੇ ਖਿਡਾਰੀ ਤੇ ਅੱਜ ਦੇ ਖਿਡਾਰੀ, ਸਾਰਿਆਂ ਨੂੰ ਮੇਰਾ ਬਹੁਤ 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 ਸ਼ੁਭ ਕਾਮਨਾਵਾਂ, ਜਿਹੜਾ ਕਿ ਉਹਨਾਂ ਨੇ ਇੰਨਾ ਅੱਛਾ ਇਵੈਂਟ ਕਰਾਇਆ, ਬੱਚਿਆਂ ਨੂੰ ਖੇਲਾਂ ਵੱਲ ਲਾਇਆ। ਤੰਦਰੁਸਤ ਪੰਜਾਬ ਦੀ ਨਿਸ਼ਾਨੀ ਆ ਖੇਡਾਂ ਔਰ ਬੱਚਿਆਂ ਦੇ ਮੂੰਹਾਂ ਦੀਆਂ ਰੌਣਕਾਂ ਦੇਖ ਕੇ ਸਾਡੇ ਮੂੰਹ ਤੇ ਵੀ ਰੌਣਕ ਆ ਜਾਂਦੀ ਆ। ਅਸੀਂ ਚਾਹੁੰਦੇ ਆ ਕਿ ਸਾਡੀਆਂ ਅੱਖਾਂ ਸਾਹਮਣੇ ਸਾਰੇ ਬੱਚੇ ਤੰਦਰੁਸਤ ਰਹਿਣ, ਖੇਡਦੇ ਰਹਿਣ ਔਰ ਆਪਣਾ ਨਾਮ ਕਮਾਉਂਦੇ ਰਹਿਣ। ਜਿੰਨੇ ਕੋਚਿਸ ਸਾਹਿਬਾਨ ਆ, ਉਹਨਾਂ ਦੀ ਇਹ ਮਿਹਨਤ ਹੈ ਤੇ ਉਹਨਾਂ ਦਾ ਹੀ ਇਹ ਮਿਹਨਤ ਸਦਕਾ ਹੀ ਇਹ ਬੱਚੇ ਜਿਹੜੇ ਗਾਈਡੈਂਸ ਲੈਂਦੇ ਆ ਤੇ ਉਹਨਾਂ ਦਾ ਯੋਗਦਾਨ ਜਿਹੜਾ ਉਹ ਰੰਗ ਲਿਆਉਂਦਾ ਹੈ ਚੰਗੇ ਗੁਰੂਆਂ ਦਾ। ਤੇ ਬੱਚੇ ਕਹਿਣੇਕਾਰ ਹੋਣ ਤਾਂ ਜ਼ਰੂਰ ਕੁਛ ਨਾ ਕੁਛ ਪ੍ਰਾਪਤੀਆਂ ਹੋ ਜਾਂਦੀਆਂ ਹੈ।
ਮੈਂ ਮਹਾਰਾਜ ਦੇ ਅੱਗੇ ਦੁਆ ਕਰਦੀ ਹਾਂ ਕਿ ਸਾਡੇ ਪੰਜਾਬ ਦੇ ਬੱਚੇ ਸਾਰੇ ਤੰਦਰੁਸਤ ਰਹਿਣ, ਖੇਡਦੇ ਰਹਿਣ, ਆਪਣਾ ਅੱਛਾ ਨਾਮ ਕਮਾਉਂਦੇ ਰਹਿਣ ਇਹਨਾਂ ਖੇਡਾਂ ਦੇ ਵਿੱਚ। ਹੋਰ ਵੀ ਜਿੰਨੇ ਵੀ ਹੈ ਨਾ ਸਫੀਅਰ ਹੈਗੇ ਆ, ਸਾਰਿਆਂ 'ਚ ਅੱਗੇ ਰਹਿਣ ਔਰ ਖੇਡਾਂ ਦਾ ਖਾਸ ਕਰ ਸਰੀਰਕ ਤੌਰ ਤੇ ਤੰਦਰੁਸਤ ਰਹਿਣ ਦਾ ਬਹੁਤ ਵੱਡਾ ਯੋਗਦਾਨ ਆ ਖੇਡਾਂ ਦਾ। ਮਹਾਰਾਜ ਕਰੇ ਇਹਨਾਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਹੋਣ ਤੇ ਲੰਮੀਆਂ ਲੰਮੀਆਂ ਛਾਲਾਂ ਮਾਰਦੇ ਰਹਿਣ। ਬਹੁਤ ਬਹੁਤ ਕਲੱਬ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਅੱਛਾ ਨਜ਼ਾਰਾ ਦਿਖਾਇਆ ਸਾਨੂੰ ਔਰ ਅੱਗੇ ਨੂੰ ਵੀ ਦਿਖਾਉਂਦੇ ਰਹਿਣਗੇ, ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ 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 ਆਸ਼ੀਰਵਾਦ। ਜੈ ਹਿੰਦ।